ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਕੈਰੋਂ ਤਕਰੀਬਨ ਜਿਹੜੀ ਆ ਦੋਸਤੋ ਕੋਈ 2.5-3 ਕਿਲੋਮੀਟਰ ਦੀ ਜਿਹੜੀ ਦੂਰੀ ਹੈਗੀ ਆ ਕੈਰੋਂ ਦੀ। ਪੱਟੀ ਤਕਰੀਬਨ 6 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਦੋਸਤੋ ਸ਼ਹਿਰ ਰਹਿ ਜਾਂਦਾ। ਨੱਥੂ ਬੁਰਜ ਨੱਥੂ ਕੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ। ਸ਼ਕਰੀ ਪਿੰਡ ਬਿਲਕੁਲ ਲਾਗੇ ਆ, ਠੀਕ ਆ। ਜੱਲੇਵਾਲ ਪਿੰਡ ਥੋੜ੍ਹੀ ਦੂਰੀ ਤੇ ਆ ਤਕਰੀਬਨ। ਨੌਸ਼ਹਿਰਾ ਵੀ ਲਾਗੇ ਆ ਜਾਂਦਾ ਤੇ ਇੱਕ ਪਾਸੇ ਸਰਹਾਲੀ ਵੀ ਜਿਹੜੀ ਥੋੜ੍ਹੀ ਦੂਰੀ ਤੇ ਹੈਗੀ ਆ। ਖਾਸ ਵਿਜ਼ਿਟ ਜਿਹੜੀ ਆ ਤੁਹਾਨੂੰ ਪਿੰਡ ਸਰਹਾਲੀ ਮੰਡ ਕਰਨੀ ਪਵੇਗੀ। ਅੱਜ ਜਿਹੜੇ ਦੋਸਤੋ ਆਪਾਂ ਤੁਹਾਨੂੰ ਘਰ ਤੋਂ ਪਸ਼ੂ ਦਿਖਾਉਣੇ ਆ, ਤਕਰੀਬਨ 3-4 ਜਿਹੜੇ ਨਗ ਹੈਗੇ ਉਹ ਵਹਿੜਾਂ ਹੋਣਗੀਆਂ ਤੇ ਇੱਕ ਮੱਝ ਦਿਖਾਵਾਂਗੇ। ਪਸ਼ੂ ਜਿਹੜੇ ਆਲਮੋਸਟ ਸਾਰੇ ਸੂਏ ਨੇ। ਇੱਕ ਵਹਿੜ ਜਿਹੜੀ ਆ ਦੋਸਤੋ ਗੱਭਣ ਹੈਗੀ ਆ, ਜਿਹੜੀ ਤੁਸੀਂ ਸੈਕਿੰਡ ਨੰਬਰ ਤੇ ਇਹ ਕਾਲੇ ਰੰਗ ਦੀ ਵਹਿੜ ਦੇਖ ਰਹੇ ਹੋ, ਇਹ ਗੱਭਣ। ਬਾਕੀ ਆਲਮੋਸਟ ਜਿੰਨੇ ਪਸ਼ੂ ਤੁਹਾਨੂੰ ਦਿਖਾਵਾਂਗੇ ਸਾਰੇ ਸੂਏ ਸਵਾਏ ਨੇ, ਠੀਕ ਆ। ਤੇ ਸੂਏ ਸਵਾਏ ਪਸ਼ੂ ਦੀ ਜਿਹੜੀ ਦੋਸਤੋ ਇੱਕ ਤਸੱਲੀ ਹੋ ਜਾਂਦੀ ਹੈ ਵੀ ਜਿਹੜੀ ਚੁਆਈ ਆ ਤੁਸੀਂ 2 ਟਾਈਮ ਦੀ ਕਰ ਲਓ, 3 ਟਾਈਮ ਦੀ ਕਰ ਲਓ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਹੋ। ਭਾਅ ਪੜਤਾ ਵੀ ਜਿਹੜਾ ਬਿਲਕੁਲ ਦੋਸਤੋ ਵਾਜਬ ਰੇਟ ਹੋਣਗੇ, ਜਾਇਜ਼ ਜਿਹੇ ਰੇਟ ਹੋਣਗੇ, ਠੀਕ ਆ। ਤੇ ਭਾਅ ਪੜਤਾ ਪਸੰਦ ਆਊਗਾ ਤੁਹਾਨੂੰ ਤੇ ਤਸੱਲੀ ਆਪਣੀ ਜ਼ਰੂਰ ਕਰ ਲਿਓ ਘਰ ਪਿੰਡ ਪਹੁੰਚ ਕੇ ਵਿਜ਼ਿਟ ਕਰਕੇ। ਆਓ ਕਰਦੇ ਹਾਂ ਵਧੇਰੇ ਗੱਲਬਾਤ, ਪੁੱਛਦੇ ਹਾਂ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਹੈਗੀ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਚੜ੍ਹਦੀ ਕਲਾ ਜੀ।
ਤੇ ਇੱਕ ਵੀਰ ਜੀ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਜੀ ਨਾਮ ਮੇਰਾ ਕੁਲਵਿੰਦਰ ਸਿੰਘ, ਪਿੰਡ ਸਰਹਾਲੀ ਮੰਡਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਕੁਲਵਿੰਦਰ ਵੀਰ, ਪਿੰਡ ਦੇ ਵਿੱਚ ਲਾਗੇ ਬੰਨੇ ਵੈਸੇ ਪਿੰਦਰ ਵਪਾਰੀ ਨਾਂ ਦੇ ਨਾਲ ਮਸ਼ਹੂਰ ਆ।
ਜੀ ਜੀ।
ਪਿੰਦਰ ਦੇ ਨਾਮ ਨਾਲ।
ਹਾਂਜੀ, ਪਿੰਦਰ ਦੇ ਨਾਮ।
ਅੱਛਾ ਵੀਰੇ, ਪਸ਼ੂ ਅੱਜ ਆਪਣੇ ਕੋਲ 3 ਤਾਂ ਵਹਿੜਾਂ, ਇੱਕ ਮੱਝ ਦਿਖਾਉਣੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੂਏ ਸਵਾਏ ਸਾਰੇ ਇੱਕ ਵਹਿੜ ਨੂੰ ਛੱਡ ਕੇ।
ਹਾਂਜੀ ਹਾਂਜੀ।
ਤੇ ਆ ਪਹਿਲੇ ਨੰਬਰ ਤੇ ਵੀਰ ਜੀ ਆਪਾਂ ਇਸ ਵਹਿੜ ਤੋਂ ਸਟਾਰਟ ਕਰ ਲਈਏ।
ਹਾਂਜੀ।
ਇਹ ਜਰਸੀ ਦਾ ਕ੍ਰੋਸ ਆ ਗਿਆ ਨਾ ਜੀ?
ਹਾਂਜੀ, ਇਹ ਜਰਸੀ ਕ੍ਰਾਸ ਹੈ ਜੀ।
ਜਰਸੀ ਕ੍ਰੋਸ ਆ।
ਹਾਂਜੀ ਹਾਂਜੀ।
ਤੇ ਵਹਿੜ ਵੀਰ ਜੀ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਵੀਰ ਜੀ ਕੱਲ੍ਹ ਦੀ ਸੂਈ ਹੈ।
ਕੱਲ੍ਹ ਹੀ ਸੂਈ ਆ।
ਹਾਂਜੀ ਹਾਂਜੀ।
ਠੀਕ ਆ। ਤੇ ਬੱਚਾ ਮਗਰ ਕੀ ਆ ਗਿਆ ਜੀ?
ਮਗਰ ਇਹਦੇ ਵੱਛੀ ਆ ਗਈ ਜੀ।
ਮਗਰ ਵੱਛੀ ਆ।
ਹਾਂਜੀ।
ਆਹ ਲਓ ਦੋਸਤੋ ਵੇਖੋ ਮਗਰ ਵੱਛੀ ਆ ਤੇ ਕੱਲ੍ਹ ਹੀ ਸੂਈ ਆ। ਪ੍ਰੋਪਰ ਜੇਰ ਜੂਰ ਪੈ ਗਈ ਸੀ ਜੀ?
ਹਾਂਜੀ ਬਿਲਕੁਲ।
ਠੀਕ ਆ ਜੀ। ਜੇਰ ਪ੍ਰੋਪਰ ਜਿਹੜੀ ਦੋਸਤੋ ਪੈ ਗਈ ਸੀਗੀ। ਤੇ ਬੌਲੇ ਦੇ ਵਿੱਚ ਕੋਈ ਇੱਕ ਟਾਈਮ ਦੋ ਟਾਈਮ ਚੋਈਏ ਭਾਜੀ, ਕਿੰਨਾ ਕੁ ਬੌਲਾ ਕਹਿ ਸਕਦੇ ਆਪਾਂ ਹੈਗਾ?
ਵੀਰ ਜੀ ਸਟਾਰਟਿੰਗ 10 ਕਿਲੋ ਬੋਲਾ ਵਾ ਤੇ ਦੋ ਚਵਾਈਆਂ ਹੋਈਆਂ ਜੀ।
10 ਕਿਲੋ ਜੀ। ਜੀ।
ਅਜੇ ਵੀ ਥੱਲੇ ਕੁਝ ਦਾ ਡੋਕਾ ਮਣਕਾ ਰਹਿੰਦਾ ਹੈ।
ਠੀਕ ਹੈ ਜੀ।
ਤੇ ਵੀਰ ਜੀ ਤੁਸੀਂ ਆਪਾਂ ਨਾ ਪਹਿਲੀ ਵਾਰ ਵੀਡੀਓ ਬਣਾਉਣ ਆਏ ਆ ਚੈਨਲ ਤੇ, ਗੱਲ ਉਹੀ ਕਰਾਂਗੇ ਜਿਹੜੀ ਸੱਚੀ ਸੁੱਚੀ ਹੋਊਗੀ, ਮੁੱਲ ਵੀ ਜਾਇਜ਼ ਕਰਨੇ।
ਬਿਲਕੁਲ ਜੀ। ਜੀ ਜੀ।
ਇੱਕ ਥਣ ਦੇ ਵਿੱਚ ਮਾੜਾ ਜੀ ਛੱਟਾ ਵਾ ਭੂਰ ਜਿਹਨੂੰ ਕਹਿ ਸਕਦੇ।
ਉਲਟ ਬਹਿਣੀ ਵਾਲੇ ਤੋਂ ਮਗਰਲੇ ਜੀ?
ਹਾਂਜੀ ਹਾਂਜੀ। ਹੋਰ ਕੋਈ ਨੁਕਸ ਨਹੀਂ ਹੈਗਾ ਗਾਂ ਦੇ ਵਿੱਚ।
ਹਾਂ, ਮੈਂ ਛੱਟਾ ਆਇਆ ਮਾੜਾ ਜਿਹਾ ਨਾ।
ਬਿਲਕੁਲ ਐ ਥਣ 'ਚ ਮਾੜਾ ਜਿਹਾ।
ਅੱਛਾ ਅੱਛਾ,
ਹਾਂਜੀ, ਮੈਂ ਠੰਡੀ ਧੀਰੀ ਹੈ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ।
ਲਓ ਦੋਸਤੋ ਬਾਲ ਉਲਟ ਬਹਿਣੀ ਵਾਲੇ ਪਾਸੇ ਵਾਲਾ ਮਗਰਲਾ ਥਣ ਹੈ, ਮਾੜਾ ਜਿਹਾ ਛੱਟਾ ਹੈਗਾ, ਜਿਵੇਂ ਆਪਾਂ ਫੁਹਾਰਾ ਕਹਿ ਦਿੰਦੇ ਆ, ਭੂਰ ਮਾਰਦਾ ਥਣ ਜਿਵੇਂ ਥੋੜ੍ਹਾ ਜਿਹਾ ਉਹ ਹੈਗਾ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਉੱਠ ਕੇ ਆ ਜਾਣਾ ਇੱਥੇ ਤੇ ਬਾਅਦ ਵਿੱਚ ਇੱਥੇ ਆ ਕੇ ਚੁਆਈ ਕਰਕੇ ਤੁਸੀਂ ਆਖੋ ਵੀ ਯਾਰ ਦੱਸਿਆ ਨਹੀਂ। ਬਾਈ ਇਹਦਾ ਵੀ ਆਪਾਂ ਘੱਟੋ ਘੱਟ ਪਹਿਲੀ ਵਾਰੀ ਵੀਡੀਓ ਬਣਾ ਰਹੇ ਹਾਂ, ਬਿਲਕੁਲ ਜਿਹੜੀ ਆ ਸੱਚਾਈ ਤੇ ਕੰਮ ਕਰਦੇ ਨੇ ਤੇ ਸੱਚਾਈ ਦੱਸਣੀ ਆ। ਇਹਦਾ ਵੀਰ ਕਿੰਨਾ ਮੁੱਲ ਕਰਤਾ?
ਇਹ ਜੀ ਮੁੱਲ ਤਾਂ ਭਾਵੇਂ 40 ਕਰੀ ਜਾਏਗੀ, ਫਿਰ ਲੈ ਦੇ ਅਸੀਂ 33,000 ਹੀ ਦੇ ਦਾਂਗੇ।
ਹਾਂਜੀ, 33,000 ਦੇ।
ਹਾਂਜੀ, ਉਹ 'ਚ ਵੀ ਥੋੜਾ ਬਹੁਤਾ ਮਾਨਤਾਨ ਕਰਦਾ।
33,000 ਦੇ ਵਿੱਚੋਂ ਕਰ ਦੋਗੇ ਮਾਨਤਾਨ ਜੀ?
ਹਾਂਜੀ, ਕਿ 100-200 ਮਾਨਤਾਨ ਕਰਦਾ।
ਜ਼ਰੂਰ ਕਰਨਾ ਜੀ।
ਹਾਂਜੀ ਹਾਂਜੀ
33,000 ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ। ਵੈੜ ਤਾਜੀ ਸੂਈ ਆ, ਮਗਰ ਵੱਛੀ ਆ, ਬਿਲਕੁਲ ਚੰਗੀ ਵੱਛੀ ਆ ਮਗਰ, ਠੀਕ ਆ। ਆਪਾਂ ਤੋਰ ਕੇ ਤੁਹਾਨੂੰ ਦਿਖਾਉਣੇ ਆ। ਆਹ ਥਣ ਫਾਨਾ ਹੈਗਾ ਜੇ ਬਿਲਕੁਲ ਜਿਹੜਾ ਸੱਜੇ ਪਾਸੇ ਬਹਿਣੀ ਵਾਲਾ ਪਾਸਾ ਦੋਸਤੋ, ਉਧਰੋਂ ਆਹ ਥਣ ਫਾਨਾ ਹੈਗਾ, ਠੀਕ ਆ। ਤੇ ਬਿਲਕੁਲ ਮੁੱਠੀ ਵਾਲੇ ਥਣ ਨੇ, ਤੇ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਹਾਂਜੀ, ਕੱਢ ਲਈਏ ਜੀ, ਠੀਕ ਆ। ਜਰਸੀ ਕ੍ਰੋਸ ਅੰਗ ਦੇ ਵਿੱਚ ਆ ਜਿਹੜਾ, ਤੁਸੀਂ ਵੇਖ ਲਓ, ਜਰਸੀ ਜਾਂ ਸਾਹੀਵਾਲ ਦਾ ਇੱਕ ਕ੍ਰੋਸ ਅੰਗ ਆ, ਠੀਕ ਆ। ਤੇ ਤਕਰੀਬਨ 10 ਤੋਂ ਬਾਈ ਦਾ ਵੀ ਸਟਾਰਟ ਕੀਤੀ ਆ, 10 ਤੋਂ ਜਿਹੜਾ ਬੌਲੇ ਦੇ ਵਿੱਚ ਸਟਾਰਟਿੰਗ ਹੀ ਹੋਈ ਆ। ਆਹ ਕਰੋ ਚੈੱਕ ਜੀ। ਹਾਂਜੀ, ਲਓ ਵੀ ਦੋਸਤੋ, ਥਣ ਹਵਾਨਾ ਬਿਲਕੁਲ ਨਿੱਗਰ ਆ, ਬਿਲਕੁਲ ਮੁੱਠੀ ਵਾਲਾ ਥਣ ਆ। ਚਵਾਈ ਤੁਸੀਂ ਆਣ ਕੇ ਆਪਦੇ ਹੱਥੀਂ ਵੀ ਕਰ ਲੈਣੀ ਆ, ਤਸੱਲੀ ਨਾਲ ਕਰ ਲਿਓ, ਪੂਰੀ ਭਰਾ ਕੇ ਵੇਖ ਲਿਓ ਬੇਸ਼ੱਕ, ਠੀਕ ਹੈ ਜੀ। ਤੇ ਮੁੱਲ ਭਾਵੇਂ 40,000 ਬਾਈ ਦਾ ਵੀ ਕਰ ਲਈਏ, 33,000 ਦੇ ਵਿੱਚੋਂ ਜਿਹੜਾ ਮਾਨਤਾਨ 33,000 ਦੇ ਵਿੱਚੋਂ ਹੋ ਜਾਊਗਾ। ਵੈੜ ਚੰਗੀ ਆ, ਜ਼ਰੂਰ ਤੁਸੀਂ ਖਰੀਦ ਕਰ ਲਿਓ। ਨਾ ਅੱਗੇ ਗਰਮੀ ਦੇ ਸੀਜ਼ਨ ਦੀ ਕੋਈ ਮੁਸ਼ਕਲ ਨਾ ਲੈਣਾ ਨਾ ਦੇਣਾ। ਠੰਡੀ ਧੀਰੀ ਆ, ਜਿਵੇਂ ਮਰਜ਼ੀ ਚਵਾਈ ਕਰੀ ਜਾਏ ਜੇ ਲੰਮਾ ਸੀਜ਼ਨ। ਤੇ ਇਸ ਤੋਂ ਬਾਅਦ ਬਾਈ ਜੀ ਇਹ ਸਾਹੀਵਾਲ ਦੇ ਵਿੱਚ ਆ ਗਈ।
ਹਾਂਜੀ, ਵਧੀਆ ਸਾਹੀਵਾਲ, ਠੰਡੀ ਠੰਡੀ ਧੀਰੀ ਆ ਭਾਜੀ, ਮੇਨ ਗੱਲ ਇਹ ਠੰਡੀ ਧੀਰੀ ਆ।
ਤੇ ਹਾਂਜੀ, 13 ਕਿਲੋ ਆ ਜੀ।
13 ਕਿਲੋ ਇਹਦੇ ਕੋਲ ਦੁੱਧ ਜੀ। ਹਾਂਜੀ, ਤੇ 10 ਕੁ ਦਿਨਾਂ ਦੀ ਸੂਈ, ਮਗਰ ਮੇਲ ਕਾਫ।
ਮਗਰ ਜਿਹੜਾ ਮੇਲ ਕਾਫ ਆ, 10 ਕੁ ਦਿਨਾਂ ਦੀ ਸੂਈ ਆ ਦੋਸਤੋ। ਤੇ ਸੂਆ ਦੂਜਾ ਜੀ?
ਹਾਂਜੀ, ਨਹੀਂ ਜੀ, ਪਹਿਲਾ।
ਪਹਿਲਣੀ ਹੈ, ਪਹਿਲਣੀ ਵੱਛੀ ਆ।
ਪਹਿਲਾ ਪਹਿਲਾ, ਬੜੀ ਠੰਡੀ ਧੀਰੀ।
ਅੱਛਾ ਜੀ, ਕੋਈ ਬੰਗਾ ਬੁੰਗਾ ਪਾਉਣ ਦੀ ਲੋੜ ਹੀ ਨਹੀਂ।
ਹਾਂਜੀ, ਆ ਬੰਗਾ ਰੱਸੀ ਜੀ ਕਿੱਦਾਂ ਪਾ ਲਓ ਜੀ, ਕਿੱਦਾਂ ਨਾ ਪਾ, ਅਸੀਂ ਤਾਂ ਵੈਸੇ ਪਾ ਹੀ ਲੈਂਦੇ ਹਾਂ।
ਆ ਵਹਿੜਾਂ ਨੂੰ ਨਾਰਮਲੀ ਪਾਲ ਕੇ ਸੇਫਟੀ ਰਹਿੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਵੇਖੋ ਜੀ। ਬਾਕੀ ਦੋਸਤੋ ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ। ਪਸ਼ੂਆਂ ਦੀ ਚੁਆਈ ਜਿਹੜੀ ਹੈਗੀ ਆ ਵੀ ਉਹ ਵੀ ਮਾਰਨਿੰਗ ਹੋ ਜਾਂਦੀ ਹੈ ਵੀ ਤਕਰੀਬਨ 4 ਵਜਣ ਵਾਲੇ ਆ, ਠੀਕ ਆ। ਈਵਨਿੰਗ ਸ਼ਾਮ ਦੇ 4 ਵਜਣ ਵਾਲੇ ਆ। ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਚੁਆਈ ਬਾਈ ਪਿੰਦਰ ਵੀਰੇ ਕਿੰਨੇ ਵਜੇ ਸੁਬਾਹ ਕੀਤੀ ਸੀ?
ਇਹ ਜੀ 6 ਵਜੇ।
6 ਵਜੇ ਆ।
ਹਾਂਜੀ,
ਹਾਂਜੀ, ਦਿਖਾਈਏ ਜੀ। 6 ਵਜੇ ਜਿਹੜੀ ਚਵਾਈ ਆ ਦੋਸਤੋ ਇਸ ਵਹਿੜ ਦੀ ਹੋਈ ਆ। ਸਾਹੀਵਾਲ ਵਹਿੜ ਆ, ਪਹਿਲਾ ਸੂਆ ਪਲੂਣ ਜਿਹੜੀ ਵੱਛੀ ਆ ਜੀ ਦੋਸਤੋ ਇਹ ਸੂਈ ਆ, ਤੇ ਮਗਰ ਜਿਹੜਾ ਵੱਛਾ ਮੇਲ ਕਾਫ ਆ, ਠੀਕ ਆ। ਵੱਡੀ ਝਾਲਰ, ਵੱਡਾ ਧੁੰਨ ਆ, ਬਾਕੀ ਜਿਹੜਾ ਥਣ ਆ ਚੰਗੀ ਸੋਹਣੀ ਕੁਆਲਿਟੀ ਦਾ। ਤੇ ਹੁਣ ਭਾਜੀ ਨੈਟ ਦੁੱਧ ਜਿਹੜਾ ਹਾਜ਼ਰ ਕਿੰਨਾ ਚਵਾ ਦਾਂਗੇ?
13 ਕਿਲੋ ਭਾਈ, 13 ਕਿਲੋ।
13 ਕਿਲੋ ਹੈ।
ਠੰਡੀ ਧੀਰੀ,
ਆਹ ਕਰੋ ਚੈੱਕ ਬਈ,
ਜਿੱਦਾਂ ਮਰਜ਼ੀ
ਠੀਕ ਆ।
ਨਵਾਓ, ਜਿੱਦਾਂ ਮਰਜ਼ੀ ਕਰੀ ਜਾਓ, ਮਜਾਲ ਕਿਤੇ ਕੁਛ।
ਹਾਂ, ਕੋਈ ਡਰਾਕਲ ਜਾਂ ਸ਼ੂਕਰ ਜੀ ਨਹੀਂ ਗੀ, ਬੜੀ ਸ਼ਰੀਫੀ ਆ ਪੂਰੀ, ਠੀਕ ਆ। ਤੇ ਸਾਹੀਵਾਲ ਦੇ ਵਿੱਚ ਵਹਿੜ ਆ ਦੋਸਤੋ, ਜਿਹੜੇ ਵੀਰ ਅੱਗੇ ਸਾਹੀਵਾਲ ਅੰਗ ਦੇ ਵਿੱਚ ਵਹਿੜ ਖਰੀਦਣੀ ਚਾਹੁੰਦੇ ਆ ਉਹਨਾਂ ਲਈ ਖਾਸ ਤੌਰ ਤੇ ਇਹ ਵਹਿੜ ਹੈਗੀ ਆ। ਤੇ ਚੁਆਈ ਤੁਸੀਂ ਬੇਸ਼ੱਕ ਇਹਦੀ ਕਰ ਲਿਓ, ਸੂਈ ਸਵਾਈ ਅੱਜ 10 ਦਿਨਾਂ ਦੀ ਦੁੱਧ ਤੇ ਆ, ਠੀਕ ਆ।
ਲੇਵਾ ਲੂਵਾ ਭਾਜੀ ਫਿਰ ਸ਼ਾਮ ਨੂੰ ਪੂਰਾ ਭਰ ਲੈਂਦੀ ਹੋਵੇਗੀ।
ਪੂਰਾ ਭਰ ਲੈਂਦੀ ਅਜੇ ਦੁੱਧ ਵਧਣਾ ਵੀਰ ਜੀ ਨੇ। ਇਹ ਨਾ ਥੋੜੇ ਹੌਲੇ ਘਰੋਂ ਆਈਏ ਤੇ ਅਜੇ ਇਹਨੂੰ ਵੰਡ ਵੁੰਡ ਖਾ ਕੇ ਦੁੱਧ ਹੋ ਸਕਦਾ 15 16।
ਹਾਂ ਹੁਣ ਬਾਲਟੀ ਵਿੱਚ ਭਾਜੀ ਪੂਰਾ 10 ਲੀਟਰ ਪੈਂਦਾ ਜੀ।
ਬਿਲਕੁਲ ਬਿਲਕੁਲ।
ਤੇ ਇਹਦਾ ਵੀਰੇ ਮੁੱਲ ਕਿੰਨਾ ਲੈ ਦੇ ਕਰਦੇ ਆ ਜੀ?
ਇਹ ਵੀਰ ਜੀ ਮੁੱਲ ਤਾਂ 40,000 ਲਿਆ ਦੇ ਦਾ, ਪਰ ਦੋ ਛੱਡ ਦਾਂਗੇ, 38,000 ਦੀ ਵੱਛੀ ਦੇ ਦਾਂਗੇ।
ਹਾਂਜੀ, 38,000 ਦੀ।
ਹਾਂਜੀ ਹਾਂਜੀ।
ਠੀਕ ਹੈ, 38,000 ਦੀ ਜਿਹੜੀ ਆ ਦੋਸਤੋ ਇਹ ਵੱਛੀ ਦਿੱਤੀ ਜਾਵੇਗੀ। ਕੱਦ ਕਾਠੀ ਤੁਸੀਂ ਨਾਰਮਲ ਦੇਖੋਗੇ, ਮੈਂ ਤੁਹਾਨੂੰ ਦੂਰੀ ਤੋਂ ਦਿਖਾ ਦਿੰਦਾ ਵੀ ਕੋਈ ਉਹ ਗੱਲ ਨਹੀਂ ਹੈਗੀ ਵੀ ਵੱਡਾ ਕਹਿ ਦਾਂਗੇ ਤੇ ਛੋਟਾ ਨਿਕਲੂਗਾ। ਕੱਦ ਕਾਠ ਪੂਰਾ ਫੱਬਦਾ ਹੈ, ਠੀਕ ਆ, ਪੂਰੀ ਸ਼ੁੱਧ ਹੈਗੀ ਆ ਤੇ ਵੱਛੀ ਪੂਰੀ ਸੋਹਣੀ ਆ।
ਪੂਰੀ ਵੱਡੀ ਵੱਛੀ ਹੈ।
ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣ ਥੁਣ ਦੀ ਜਿਹੜੀ ਕੁਆਲਿਟੀ ਇੱਕ ਚੈੱਕ ਕਰ ਲਓ। ਆਹ ਦੇਖੋ ਜੀ, ਠੀਕ ਆ, 40,000 ਮੁੱਲ ਆ ਤੇ 38,000 ਦੀ ਜਿਹੜੀ ਆ ਲਾਸਟ ਉਹ ਲੈ ਦੇ ਆ, ਠੀਕ ਆ। ਆਹ ਦੇਖੋ ਜੀ, ਠੀਕ ਆ, ਆਹ ਥਣ ਭਾਂਡਾ ਜੀ। ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਵੀਰ ਪਿੰਦਰ ਅਗਲੀ ਇਹ ਵੈੜ ਗੱਭਣ ਹੈ ਜੀ, ਤੇ ਕਿੰਨੇ ਕੁ ਦਿਨ ਲੈ ਜੂ ਸੂਣ ਚ ਜੀ?
ਹਾਂਜੀ, ਇਹ ਗੱਭਣ ਹੈ ਜੀ। ਇਹ ਜੀ 2-4 ਦਿਨ ਖੜਨੇ ਆ ਜੀ ਉਸਦੀ।
2-4 ਦਿਨ।
ਬਣੂ ਚੰਗੀ, ਥਣ ਬੜਾ ਨੁਕਰੋ ਨੁਕਰੀ ਲੱਗਾ ਜਿਹਦਾ।
ਬਿਲਕੁਲ ਜੀ, ਮੋਟਾ ਗੋਲ ਥਣ ਆ ਦੋਸਤੋ, ਠੀਕ ਆ।
ਹਾਂਜੀ, ਬਿਲਕੁਲ ਬਿਲਕੁਲ, ਐ ਠੰਡੀ ਧੀਰੀ ਕੋਈ ਗੱਲ
ਤੇ ਲੜ ਲੁੜ ਜਿਹੜੇ ਤੁਸੀਂ ਵੇਖ ਸਕਦੇ ਹੋ ਪਿੱਛੇ ਹਜੇ ਢਿੱਲਾ ਢੁੱਲਾ ਹੈਗੀਆਂ ਨੇ, ਹਜੇ ਸੂਣ ਦੇ ਵਿੱਚ ਦਿਨ ਵੀਰਾਂ ਦਾ ਲੈ ਜੂ। ਹਫ਼ਤੇ ਤੋਂ ਬਾਅਦ ਦੱਸਿਆ ਜੀ, 2-4 ਦਿਨ ਹੀ ਲੈ ਜੂ ਹਜੇ।
ਨਹੀਂ ਜੀ, 2-4 ਦਿਨ ਖੜੂਗਾ। ਹਾਂਜੀ ਹਾਂਜੀ, ਤਿਆਰੀ ਜੀ ਆ ਵੱਛੀ, ਛੇਤੀ ਆ ਜਾ।
ਠੀਕ ਆ, ਸੂਆ ਦੂਜਾ ਜੀ, ਦੂਜਾ।
ਇਹ ਸੂਆ ਦੂਜਾ। ਹਾਂਜੀ,
ਹਾਂਜੀ, ਲੈ ਆਈਏ ਜੀ। ਦੂਜੇ ਸੂਬੇ ਦੇ ਵਿੱਚ ਜਿਹੜੀ ਦੋਸਤੋ ਅਗਲੀ ਤੁਹਾਨੂੰ ਵੈੜ ਦਿਖਾ ਰਹੇ ਆ, ਠੀਕ ਆ। ਹਾਂਜੀ, ਐਨੂੰ ਤੋਰ ਦਈਏ ਜੀ, ਠੀਕ ਆ। HF cross ਅੰਗ ਦੇ ਵਿੱਚ ਆ ਦੋਸਤੋ, ਠੀਕ ਆ। ਤੇ ਵਹਿੜਾਂ ਜਿਹੜੀਆਂ ਕ੍ਰੋਸ ਹੀ ਹੈਗੀਆਂ ਨੇ ਤਕਰੀਬਨ, ਜਿਹੜਾ ਵੀਰ ਅੱਗੇ ਕ੍ਰੋਸ ਵਹਿੜ ਲੈ ਜਾਊਗਾ ਤਕਰੀਬਨ ਗਰਮੀ ਨੂੰ ਵੇਖਦੇ ਹੋਏ ਤੇ ਬਹੁਤ ਵਧੀਆ ਹੈ, ਠੀਕ ਆ। ਪਿਓਰਿਟੀ ਦੇ ਵਿੱਚ ਥੋੜ੍ਹਾ ਜਿਹਾ ਪਸ਼ੂ ਡੰਬਣ 'ਚ ਜ਼ਿਆਦਾ ਲੱਗ ਪੈਂਦਾ ਕਿਉਂਕਿ ਜ਼ਿਆਦਾ ਗਰਮੀ ਪੈਣੀ ਆ। ਇਹਨਾਂ ਪਸ਼ੂਆਂ ਜਿਹੜਾ ਐਨੀਮਲ ਕ੍ਰੋਸ ਬਰੀਡ ਦੇ ਵਿੱਚ ਨੇ, ਇਹਨਾਂ ਨੂੰ ਕੋਈ ਜ਼ਿਆਦਾ ਮੌਸਮ ਦੇ ਹਿਸਾਬ ਨਾਲ ਵੇਖੀਏ ਤਾਂ ਕੋਈ ਚਿੰਤਾ ਵਾਲੀ ਗੱਲ ਨਹੀਂ ਗੀ। ਬਾਕੀ ਵਹਿੜ ਨੇ ਸੂ ਪੈਣਾ 2 ਤੋਂ 3 ਦਿਨ, 2 ਦਿਨ ਜਿਹੜਾ ਸਮਾਂ ਲੈ ਜੂਗੀ। ਬਣੀ ਥਣੀ ਜਾਂਦੀ ਹੈ ਪੂਰੀ ਤਕਰੀਬਨ, ਹੁਣ ਇੱਕ ਇੱਕ ਦੋ ਦੋ ਦਿਨਾਂ ਦੇ ਵਿੱਚ ਹੀ ਪੂਰਾ ਬਣਾ ਥਣਾ ਜਿਹੜਾ ਦੋਸਤੋ ਇਸ ਵਹਿੜ ਨੇ ਤਿਆਰ ਕਰ ਲੈਣਾ, ਠੀਕ ਆ। ਆਹ ਬੈਕ ਸਾਈਡ ਤੋਂ ਵੇਖ ਲਓ ਇੱਕ ਵਾਰੀ ਤਸੱਲੀ ਦੇ ਨਾਲ। ਆਹ ਥਣ ਲੇਵਾ ਜੀ। ਵੀਰ ਪਿੰਦਰ ਜੀ, ਬਾਕੀ ਤਿੱਪਣ ਤੋਪਣ ਪੂਰਾ ਵਰਦੀ ਚੌਂ ਥਣਾਂ ਦੇ?
ਬਿਲਕੁਲ ਓਕੇ ਜੀ, ਬਿਲਕੁਲ ਪੂਰਾ ਪੂਰਾ ਵਰਦੀ ਇੱਕੋ ਜੀ। ਤੁਹਾਨੂੰ ਪਹਿਲਾਂ ਦੱਸਿਆ ਵੀ ਜੋ ਬੋਲਾਂਗੇ ਸੱਚਾਈ ਹੋਊਗੀ।
ਬਿਲਕੁਲ ਜੀ।
ਹਾਂਜੀ ਹਾਂਜੀ
ਤੇ ਆਹ ਤੁਸੀਂ ਮੈਨੂੰ ਦੱਸਤਾ ਸੀ ਪਹਿਲੀ ਵਾਰ ਦੇ ਵਿੱਚ ਕੋਈ ਭੂਰ ਆ ਤੇ ਉਹ ਦੱਸਣਾ ਬਣਦਾ ਆਪਣਾ ਫਰਜ਼, ਤੇ ਭੈਣ ਭਰਾ ਬੜੀ ਦੂਰੋਂ ਦੂਰੋਂ ਆਉਂਦੇ ਆ ਖਰੀਦਣ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ।
ਅੱਛਾ ਵੀਰ ਪਿੰਦਰ, ਇਹਦਾ ਮੁੱਲ ਲੈ ਦੇ ਕੀ ਇਸ ਵੈੜ ਦਾ?
ਇਹ ਜੀ ਮੁੱਲ ਤਾਂ 40,000 ਹੀ ਕਰਦੇ ਆ, ਪਰ 38,000 ਹੀ ਦੇ ਦਾਂਗੇ।
ਹਾਂਜੀ, 38।
ਲੈ ਦੇ ਜਿਹੜੇ ਤੁਸੀਂ ਆਖੋਗੇ ਨਾ ਵੀ ਕੋਈ ਮਾਨਤਾਨ ਕੋਈ ਹਿਸਾਬ 'ਚ ਨਹੀਂ ਹੋਣਾ, ਫਿਰ ਜ਼ਿਆਦਾ ਨਹੀਂ, 38,000 ਦੀ ਸਾਈ ਦੇ ਦਾਂਗੇ।
ਹਾਂ ਠੀਕ ਹੈ ਜੀ।
ਹਾਂਜੀ,
40,000 ਦੋਸਤੋ ਮੁੱਲ ਆ ਤੇ 38,000 ਵੀਰਾਂ ਦਾ ਵੀ ਲੈ ਤੇ ਹਾਂ ਨਾ ਜਿਹੜੀ ਉਹ 38,000 ਆ। ਬਾਕੀ ਜਦੋਂ ਘਰੇ ਆਉਂਗੇ ਤੁਸੀਂ, ਕੋਈ ਇਹ ਗੱਲ ਨਹੀਂ ਹੈਗੀ ਵੀ ਕੋਈ ਮਾਨ ਤਾਨ 38,000 ਫਿਕਸ ਆ। 38,000 ਦੇ ਵਿੱਚੋਂ ਜੋ ਬਣਦਾ ਹੋਊਗਾ, ਛੋੜ ਛੱਪਾ ਜੋ ਵੀ ਹੋਇਆ ਮੌਕੇ ਤੇ ਉਹ ਵੀ ਕੀਤਾ ਜਾਊਗਾ, ਠੀਕ ਆ। ਤੇ ਆਹ ਬੈਕ ਸਾਈਡ ਤੋਂ ਇੱਕ ਵਾਰੀ ਥਣ ਵੇਖ ਲਓ, ਵਿੱਥਾਂ ਵਿਰਲਾਂ ਵੇਖ ਲਓ, ਸਾਈਜ਼ ਦੇਖ ਲਓ ਥਣਾਂ ਦਾ, ਤੇ ਪੂਰਾ ਜਿਹੜਾ ਘੜ ਕੇ ਥਣ ਲੱਗਾ। ਤੇ ਚਵਾਈ ਵੀ ਜਿਹੜੀ ਸੋਹਣੀ ਵੈੜ ਕਰਾ ਦੂਗੀ, ਪੋਲੀ ਚਵਾਈ ਕਰਾ ਦੂਗੀ, ਮੋਟਾ ਥਣ, ਠੀਕ ਆ। ਇਸ ਤੋਂ ਬਾਅਦ ਇੱਕ ਅਗਲੇ ਨੰਬਰ ਤੇ ਜਿਹੜੀ ਦੋਸਤੋ ਮੱਝ ਹੈਗੀ ਆ, ਸੂਈ ਸਵਾਈ ਮੱਝ ਆ, ਤੁਸੀਂ ਇਹਦੀ ਵੀ ਤਸੱਲੀ ਕਰ ਲਿਓ ਬੇਸ਼ੱਕ ਆ ਕੇ। ਬਿਲਕੁਲ ਜਿਹੜੀ ਦੋਸਤੋ ਮੰਜਾ ਡਹਿੰਦਾ, ਭਾਰੀ ਵਜਨ ਵਾਲੀ ਆ, ਐਕਸਟਰਾ ਆਰਡੀਨਰੀ ਆਪਾਂ ਕਹਿ ਸਕਦੇ, ਵਜਨ ਵੱਟਾ ਪੂਰਾ ਹੈਗਾ। ਹਾਈਟ ਜਿਹੜੀ ਆ ਬੇਸ਼ੱਕ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਤੇ ਮੱਝ ਪ੍ਰੋਪਰ ਆਪਾਂ ਪੁੱਛ ਲੈਂਦੇ ਆ। ਸੂਆ ਵੀਰ ਇਹ ਕਿੰਨਵਾਂ ਸੂਈ ਆ?
ਇਹ ਜੀ ਦੂਜਾ ਸੂਆ ਸੂਈ ਜੀ।
ਦੂਜਾ ਜੀ?
ਹਾਂਜੀ ਹਾਂਜੀ।
ਠੀਕ ਹੈ।
ਤੇ ਇਹ ਸ਼ਾਹ ਜੀ ਮੈਂ ਸਵੇਰੇ ਲਿਆ, ਮੈਂ ਚੋ ਕੇ ਦੂਰੋਂ ਲਈ ਆ ਮੈਂ 8 ਵਜੇ ਜਾ ਕੇ ਚੋਈ ਆ।
ਕਿੰਨੇ ਵਜੇ ਚਵਾਈ ਕੀਤੀ ਜੀ? ਠੀਕ ਹੈ।
ਤੇ 3 ਦਿਨ ਹੋ ਗਏ ਜੀ ਮੈਂ ਸੂਈ ਨੂੰ।
ਠੀਕ ਹੈ।
ਘਰ ਵਾਲੇ ਤਾਂ ਕਹਿੰਦੇ 10 ਕਿਲੋ ਦੁੱਧ ਵਾ, ਚਲ ਆਪਾਂ 9 ਕਹਿੰਦੇ ਆ। ਬਿਲਕੁਲ ਮੋਟੀ ਧਾਰ ਵਾ ਤੇ ਬਹੁਤ ਪੋਲੀ ਪੱਲੀ ਮੈਂ ਜੀ।
ਤੇ ਇਹ ਦਿਨ ਕਿੰਨੇ ਦੱਸਿਆ ਸੂਈ ਨੂੰ?
ਇਹ 2 ਜਾਂ 3 ਦਿਨ ਹਾਲੇ।
2-3 ਦਿਨ।
ਹਾਂਜੀ।
ਬੱਚਾ ਮਗਰ ਕੀ ਆ ਗਿਆ ਜੀ?
ਇਹ ਕੱਟਾ ਜੀ।
ਮਗਰ ਕੱਟਾ।
ਹਾਂਜੀ।
ਥੋੜਾ ਲੇਟ ਚੋਈ ਸੀ ਨਾ, ਤਾਂ ਥੋੜਾ ਬਖਾਲਾ ਘੱਟ ਵਿਖਾਉਂਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਵੇਰੇ ਹੀ ਲਿਆ ਮੈਂ।
ਹਾਂ, ਸਵੇਰੇ ਜਿਹੜੀ ਦੋਸਤੋ 8 ਵਜੇ ਥੋੜੀ ਲੇਟ ਚਵਾਈ ਹੋਈ ਸੀਗੀ ਮੱਝ ਦੀ, ਤੇ ਮਗਰ ਜਿਹੜਾ ਕੱਟਾ ਹੈਗਾ ਨਾੜੂ ਬੇਸ਼ੱਕ ਤੁਸੀਂ ਵੇਖ ਸਕਦੇ ਹੋ, ਆ ਕੱਟੇ ਦੇ ਨਾਲ ਨਾੜੂ ਜਿਹੜਾ ਲੱਗਾ ਹੈਗਾ, ਠੀਕ ਹੈ। ਆ ਜਿਹੜਾ ਤਸੱਲੀ ਦੇ ਨਾਲ ਦੇਖੋ, ਆ ਵੇਖੋ ਜੀ, ਠੀਕ ਹੈ, ਬਿਲਕੁਲ ਕੱਟੇ ਦੇ ਨਾਲ ਨਾੜੂ। ਅੱਜ ਤੀਜੇ ਦਿਨ ਦੇ ਵਿੱਚ ਪੈਰ ਹੈਗਾ ਮੱਝ ਦਾ ਤੇ ਦੂਜਾ ਸੂਆ ਸੂਈ ਆ। ਹੈਵੀ ਬਾਡੀ weight ਦੀ ਆ, ਭਾਰੇ ਸਰੀਰਕ ਦੀ ਬਣਤਰ ਜਿਹੜੀ ਆ ਦੋਸਤੋ, ਭਾਰੀ ਵਜਨ ਵੱਟੇ ਵਾਲੀ ਆ। ਸਟਰਕਚਰ ਵੇਖ ਲਓ ਤੁਸੀਂ। ਤੇ ਮਧਰੀ ਡੌਲੀ ਦਾ ਜਿਵੇਂ ਪਸ਼ੂ ਹੁੰਦਾ ਦੋਸਤੋ, ਮਧਰੀ ਗੋਡੀ ਦੇ ਪਸ਼ੂ ਹੁੰਦੇ ਆ, ਉਵੇਂ ਦੀ ਆ। ਤੇ ਜਿਵੇਂ ਆਪਾਂ ਨੀਲੀ ਦੇ ਵਿੱਚ ਕਹਿ ਸਕਦੇ ਹਾਂ, ਠੀਕ ਆ, ਨੀਲੀ ਬਰੀਡ ਦੇ ਵਿੱਚ ਕਹਿ ਸਕਦੇ ਹਾਂ ਇਸ ਮੱਝ ਨੂੰ। ਆ ਦਿਖਾਉਣੇ ਆਪਾਂ ਤੁਹਾਨੂੰ ਤੋਰ ਕੇ। ਆ ਕਰੋ ਚੈੱਕ। ਹੁਣ ਵੀਰ ਜੀ 9 ਕਿੰਨੇ ਲੀਟਰ ਦੱਸਿਆ ਹੁਣ ਬਿਲਕੁਲ ਬੌਲੇ ਦੇ ਵਿੱਚ ਹੀ?
ਘਰ ਵਾਲੇ ਤਾਂ 10 ਕਿਲੋ ਭਾਜੀ ਦੱਸਦੇ ਸੀ, ਪਰ ਆਪਾਂ 9 ਕਿਲੋ ਕਹਿ ਕੇ ਦੇਣੀ।
ਹਾਂਜੀ, ਹਜੇ ਬੌਲੇ 'ਚ ਹੀ ਹੈ ਜੀ।
ਬੋਲੇ ਜੀ ਆ ਦੁੱਧ 13-14 ਕਿਲੋ ਮੈਂ ਭਰਾ ਦੂੰ।
ਠੀਕ ਹੈ ਜੀ।
ਹਾਂਜੀ।
ਆਹ ਕਰੋ ਚੈੱਕ ਜੀ, ਠੀਕ ਆ। ਸਰੀਰਕ ਬਣਤਰ ਜਿਹੜੀ ਭਾਰੀ ਕਾਫੀ ਹੈ ਦੋਸਤੋ, ਠੀਕ ਹੈ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਦੁੱਧ ਜਿਹੜਾ ਘਰ ਵਾਲੇ ਦੱਸ ਆਂਦੇ ਸੀ, ਪਰ ਅੱਜ ਜਿਹੜੀ ਚੁਆਈ ਹੈ ਮਾਰਨਿੰਗ 8 ਵਜੇ ਵੀਰ ਕਰਕੇ ਲੈ ਕੇ ਆਇਆ ਕਿੱਲੇ ਉੱਪਰ, ਤੇ 9 ਕੁ ਲੀਟਰ ਦੀ ਜਿਹੜੀ ਹੁਣ ਬੌਲੇ ਦੇ ਵਿੱਚ ਤੁਸੀਂ ਜਿਹੜੀ ਮੰਨ ਕੇ ਆਪ ਚਵਾਈ ਕਰ ਲਓ, ਠੀਕ ਆ। ਬਾਕੀ ਥਣ ਸਾਈਜ਼ ਹੈਗਾ ਉਹ ਵੀ ਚੰਗਾ, ਜੇ ਕੋਈ ਕਮੀ ਪੇਸ਼ੀ ਜਾਂ ਉਨੀਕੀ ਹੈਗੀ ਉਹ ਚੀਜ਼ ਬਿਲਕੁਲ ਦੱਸਣ ਯੋਗ ਵਿੱਚ ਦੱਸੀ ਜਾਊਗੀ, ਠੀਕ ਆ। ਸੋ ਆਹ ਕਰੋ ਜੀ ਚੈੱਕ। ਅੱਛਾ ਪਿੰਦਰ ਵੀਰ ਜੀ, ਕਿੰਨਾ ਕੁ ਮੁੱਲ ਡਿਮਾਂਡ ਕੀ ਹੈ?
ਮੁੱਲ ਜੀ ਇਹਦੇ ਲੈ ਦੇ ਕਰਨੀ ਆਪਾਂ ਉਹ ਗੱਲ ਕਰਨੀ ਹੈ।
ਹਾਂਜੀ, 75,000 ਦੀ।
75,000 ਦੀ ਸ਼ਾਹ ਜੀ ਦੇ ਦਾਂਗੇ। ਮੁੱਲ ਭਾਵੇਂ 80 ਕਰਾ ਲਓ, 85 ਕਰਾ ਲਓ, 75,000 ਦੀ ਹਾਂ ਨਾ ਹੋਣੀ ਜੀ।
ਠੀਕ, 75,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਦੋਸਤੋ ਭਾਰੇ ਸਰੀਰ ਵਜਨ ਦੇ ਵਿੱਚ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਈ ਆ, ਦੂਜਾ ਸੂਆ ਵੀਰ ਕਹਿੰਦਾ ਸੂਈ ਆ, ਵੀ ਦਿਨ ਵੀ ਤੁਹਾਨੂੰ ਦੱਸਦੇ ਵੀ ਇੰਨੇ ਕੁ ਦਿਨ ਹੋ ਗਏ ਆ। ਮਗਰ ਕੱਟਾ, 3 ਕੁ ਦਿਨਾਂ ਦੇ ਵਿੱਚ ਮਗਰ ਕੱਟਾ ਨਾੜੂ ਬੱਚੇ ਦੇ ਨਾਲ ਆ। 9 ਲੀਟਰ ਜਿਹੜਾ ਹਾਜ਼ਰ ਆ ਬੌਲੇ ਦੇ ਵਿੱਚ। ਤਸੱਲੀ ਤੁਸੀਂ ਕਰਨੀ ਆ, ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, 2 ਟਾਈਮ ਚੋ ਲਿਓ, 3 ਟਾਈਮ ਚੋ ਲਿਓ, ਸ਼ਰੀਫੀ ਪੂਰੀ ਹੋਵੇਗੀ, ਠੰਡੀ ਸੀਲ ਸਲੱਗ ਹੋਵੇਗੀ,
ਬਿਲਕੁਲ ਬਿਲਕੁਲ। ਡਰਦੀ ਹੈ ਤੇਰੇ ਕੋਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹ ਕਰੋ ਚੈੱਕ ਜੀ।
ਆਹ ਥਣ ਹਵਾਨਾ ਜੀ, ਸਾਈਜ਼ ਪੂਰਾ ਵਧੀਆ ਹੈਗਾ ਤੇ ਚਵਾਈ ਬੜੀ ਸੋਹਣੀ ਵੀਰਾਂ ਦਾ ਲੱਗੀ, ਸੁਬਾਹ ਕਰਕੇ ਲੈ ਕੇ ਆਏ ਨੇ। ਪੁਰਾਣਾ ਕੰਮ ਆ ਦੋਸਤੋ ਵਪਾਰ, ਜਿਹੜੇ ਵੀਰ ਪੁਰਾਣਾ ਕੰਮ ਕਰਦੇ ਆ ਤਸੱਲੀ ਆਪਦੀ ਕਰਕੇ ਲੈ ਕੇ ਆਉਂਦੇ ਆ, ਪਰ ਤੁਸੀਂ ਵੀ ਜਿਹੜੀ ਤਸੱਲੀ ਕਰਕੇ ਲੈ ਕੇ ਜਾਇਓ। ਸੋ ਦੋਸਤੋ ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਉਣ ਜਾ ਰਹੇ ਆ, ਇਹ ਵੀ ਤੁਸੀਂ ਖਰੀਦ ਸਕਦੇ ਹੋ। ਕਿੰਨੇ ਕੁ ਦਿਨਾਂ ਦੀ ਸੂਈ ਆ, ਹੁਣ ਦੁੱਧ ਕਿੰਨਾ ਰੈਡੀ ਆ, ਕੀ ਮੁੱਲ ਭਾਅ ਪੜਤਾ ਰਹੂਗਾ, ਉਹ ਆਪਾਂ ਵੀਰ ਪਿੰਦਰ ਤੋਂ ਪੁੱਛ ਲੈਂਦੇ ਆ। ਆਜੋ ਵੀਰ ਜੀ। ਠੀਕ ਆ, ਬਾਕੀ ਇੱਕ ਵਾਰੀ ਯਾਰ ਹਵਾਨਾ ਵੇਖ ਲਓ ਜੀ। ਠੀਕ ਆ, ਬਣਾ ਥਣਾ ਵੇਖ ਲਓ ਤੇ ਚਵਾਈ ਤੁਸੀਂ ਆਣ ਕੇ ਕਰ ਲੈਣੀ ਆ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ। ਬਾਕੀ ਥਣਾਂ ਦੀ ਪੁੱਛ ਲੈਂਦੇ ਆ ਵੀ ਕਿਹੋ ਜੀ ਹੈਗੀ ਆ। ਵੀਰ ਪਿੰਦਰ ਜੀ, ਇਹ ਕੀ ਡਿਟੇਲ ਇਹਦੀ, ਕਿੰਨਵਾਂ ਸੂਆ ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਜੀ 10 ਤੋਂ 11 12 ਦਿਨ ਹੋ ਗਏ ਆ।
10 ਤੋਂ 11 12।
12 ਕੁ ਦਿਨਾਂ ਦਾ ਬੱਚਾ ਹੈਗਾ, ਨਾੜੂ ਨਾਲ ਬੱਚੇ ਦੇ।
ਠੀਕ ਹੈ ਜੀ।
ਤੇ ਦੁੱਧ ਇਹਦੇ ਕੋਲ ਗਾਂ ਤੋਂ ਹੈਗਾ ਜੇ 11 ਕਿਲੋ।
ਠੀਕ ਹੈ ਜੀ।
ਵੱਡੀ ਵੱਛੀ ਹੈ, ਕਹਿੰਦੇ ਸਾਂਭੀ ਨਹੀਂ ਆ, ਸਿਰਫ ਥੋੜੀ ਜਿਹੀ ਫਿੱਕੀ ਹੈ ਜਿਹੜੀ ਗੱਲ ਆ।
ਹਾਂ, ਸਾਂਭ ਸੰਭਾਲ ਦੇ ਵਿੱਚ ਕਮੀ ਰਹਿ ਗਈ, ਜਿੱਡਾ ਕੱਦ ਘੱਟ ਐਡਾ ਭਰਿਆ।
ਹਾਂਜੀ ਹਾਂਜੀ, ਉਹ ਸਾਰਾ ਜੇ ਕੋਈ ਸਾਂਭਣ ਵਾਲਾ ਲੈ ਜੇ ਵੀਰ ਤੇ ਦੁੱਧ 20 ਕਿਲੋ ਵੀ ਭਰਾ ਦੇ ਵੱਛੀ। ਹੈਂ, ਹਾਲ ਦੀ ਘੜੀ 11 ਕਿਲੋ ਦੁੱਧ ਹੈਗੀ, ਸੀਲ ਸਾਊ ਬਹੁਤ ਠੰਡੀ ਤੇਰੀ, ਭਾਵੇਂ ਇਦਾਂ ਬਹਿ ਥੱਲੇ ਜਿੱਦਾਂ ਮਰਜ਼ੀ ਚਵਾਈ ਕਰ ਰਹੀ ਹੈ।
ਬਿਲਕੁਲ। ਮਤਲਬ ਕਿ ਹਾਂ, ਜਿਹੜੀ ਆਪਾਂ ਮਤਲਬ ਕਿ ਚਵਾ ਦੇਣਾ ਉਹ 10 ਕਿਲੋ 11 ਕਿਲੋ।
ਉਹ 11 ਕਿਲੋ ਪੱਕਾ ਨੈਟ।
ਠੀਕ ਆ,
ਹਾਂ, ਤੇ ਉਹ ਹੁਣ ਵੱਧ ਹੀ ਜਾਂਦੀ ਹੈ ਦਿਹਾੜੀ ਡੰਗ ਨੂੰ, ਹੋ ਸਕਦਾ 15 16 ਵਿੱਚ ਵੱਧ।
ਠੀਕ ਆ। ਤੇ ਇਹਦਾ ਮੁੱਲ ਵੀਰੇ ਕੀ ਕੀਤਾ?
ਇਹ ਵੀ ਲੈ ਦੇ 26,000 ਦੀ।
26,000 ਦੀ।
ਹਾਂਜੀ ਹਾਂਜੀ।
ਇਹਨੂੰ ਵੀਰ ਜੀ ਤੋਰ ਦਈਏ ਮਾੜਾ ਇਹਨੂੰ। ਹਾਂ, 26,000 ਦਾ ਜਿਹੜਾ ਦੋਸਤੋ ਲੈ ਦੇ ਹੋ ਜਾਊਗਾ। ਇਹ ਵਹਿੜ ਜਿਹੜੀ ਤੁਹਾਨੂੰ ਦਿਖਾ ਰਹੇ ਆ, ਠੀਕ ਆ, 10ਵੇਂ 12ਵੇਂ 10ਵੇਂ 11ਵੇਂ ਦਿਨ ਦੇ ਵਿੱਚ ਹੈਗੀ ਆ। ਠੀਕ ਆ, ਮਗਰ ਬੱਚਾ ਨਾੜੂ ਬੱਚੇ ਦੇ ਨਾਲ ਹੈਗਾ ਤੇ ਥੋੜੀ ਜੀ ਫਿੱਕੀ ਜ਼ਰੂਰ ਆ, ਕਿਉਂਕਿ ਅੱਗੋਂ ਕਿਸੇ ਵੀਰ ਨੇ ਕੇਅਰ ਘੱਟ ਕੀਤੀ ਸੀ, ਜਿੱਧਰੋਂ ਵੀ ਆਈ ਹੋਵੇ ਹੈਗੀ ਆ। ਬਾਕੀ ਥਣ ਲੇਵੇ ਵੱਲੋਂ ਬਿਲਕੁਲ ਸਾਫ਼ ਆ, ਮੁੱਠੀ ਦਾ ਥਣ ਬਿਲਕੁਲ। ਆ ਲਓ ਬਈ, ਮੁੱਲ ਜਿਹੜਾ ਦੋਸਤੋ 26,000 ਕੀਤਾ ਨਾ ਵੀਰ ਜੀ?
26,000।
26,000 ਆ, 26,000 ਮੁੱਲ ਆ ਦੋਸਤੋ, ਲੈ ਦੇ ਜਿਹੜਾ 26,000 ਆ। ਬਾਕੀ ਤੁਸੀਂ ਜਿਹੜਾ ਫੋਨ ਲਾਇਓ, ਜਿੱਥੋਂ ਤੱਕ ਤਾਲਮੇਲ ਬਣਿਆ ਤੁਸੀਂ ਕਰ ਸਕਦੇ ਹੋ, ਬਾਕੀ ਗੁੰਜਾਇਸ਼ ਹੀ ਹੋ ਸਕਦੀ ਹੈ। ਬਾਕੀ 26,000 ਜਿਹੜਾ ਮੁੱਲ ਆ, ਹਾਂ ਨਾਲ ਹੀ ਆ, ਕੋਈ ਮਾਨਤਾਨ ਜਿਹੜਾ ਕੋਈ ਰੱਸਾ ਛੜਾਈਏ ਉਹ ਮੌਕੇ 'ਤੇ ਹੋ ਜਾਊਗਾ। ਬਾਕੀ ਤਸੱਲੀ ਆਪਦੀ ਕਰ ਲਿਓ ਪਹਿਲਾਂ। ਵੀਰ ਪਿੰਦਰ ਜੀ, ਨੰਬਰ ਜਿਹੜੇ ਸੰਪਰਕ ਆਪਣੇ ਦੱਸ ਦਈਏ ਜੀ।
ਇਹ ਨੰਬਰ ਜੀ 76968 68905।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਪਿੰਦਰ, ਸਰਹਾਲੀ ਮੰਡ ਜਿਹੜਾ ਦੋਸਤੋ ਪਿੰਡ ਹੈਗਾ, ਖਾਸ ਵਿਜ਼ਿਟ ਤੇ ਤੁਹਾਨੂੰ ਹੈਗੀ ਹੈ ਸਰਹਾਲੀ ਮੰਡ ਪਿੰਡ ਕਰਨੀ ਪਵੇਗੀ। ਪਿੰਡ ਪਹੁੰਚ ਕੇ ਤੁਸੀਂ ਜਿਹੜੀ ਐਨੀਮਲ ਆ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਏ ਆ, ਨਿਰਖ ਪਰਖ ਇਹਨਾਂ ਦੀ ਕਰ ਸਕਦੇ ਹੋ, ਤਸੱਲੀ ਕਰਨ ਤੋਂ ਬਾਅਦ ਜਿਹੜਾ ਤੁਸੀਂ ਖਰੀਦ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।